ਜੈ ਭੀਮ ਸਾਥੀਓ। ਸਾਥੀਓ, ਜਿਨ੍ਹਾਂ ਨੇ ਸਾਨੂੰ ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਅਗਰ ਅਸੀਂ ਉਹਨਾਂ ਬਾਰੇ ਹੀ ਨਾ ਕੁਝ ਪੜ੍ਹਿਆ ਤੇ ਸਾਡੇ ਪੜ੍ਹਨ ਦਾ ਕੋਈ ਫਾਇਦਾ ਨਹੀਂ। ਸਾਥੀਓ, ਬਹੁਜਨ ਸਮਾਜ ਪਿਛਲੇ ਤਿੰਨ ਹਜ਼ਾਰ ਸਾਲਾਂ ਤੋਂ ਸਿੱਖਿਆ ਦੇ ਅਧਿਕਾਰ ਤੋਂ, ਵਿੱਦਿਆ ਦੇ ਅਧਿਕਾਰ ਤੋਂ ਵਾਂਝਿਆ ਰੱਖਿਆ ਗਿਆ। ਇਹਨਾਂ ਤਿੰਨ ਹਜ਼ਾਰ ਸਾਲਾਂ ਦੇ ਵਿੱਚ ਬਹੁਜਨ ਸਮਾਜ ਨੇ ਬਹੁਤ ਤਸੀਹੇ ਝੱਲੇ, ਬਹੁਤ ਤਸ਼ੱਦਦ ਸਹੇ ਔਰ ਇੱਕ ਜਾਨਵਰਾਂ ਵਰਗਾ ਜਿਹੜਾ ਜੀਵਨ ਆ ਉਹ ਬਤੀਤ ਕੀਤਾ। ਇਹ ਸਮਾਜ ਇਕੱਲੇ ਸਿੱਖਿਆ ਦੇ ਅਧਿਕਾਰ ਤੋਂ ਹੀ ਨਹੀਂ, ਲਗਭਗ ਸਾਰੇ ਅਧਿਕਾਰਾਂ ਤੋਂ ਵਾਂਝਿਆ ਰੱਖਿਆ ਗਿਆ। ਬਹੁਜਨ ਸਮਾਜ ਦੇ ਸਿੱਖਿਆ ਦੇ ਅਧਿਕਾਰ ਦੇ ਲਈ ਸਭ ਤੋਂ ਪਹਿਲਾਂ ਜੋਤੀਬਾ ਫੁੱਲੇ ਅਤੇ ਸਵਿਤਰੀ ਬਾਈ ਫੁੱਲੇ ਨੇ ਇੱਕ ਸੰਘਰਸ਼ ਆਰੰਭਿਆ, ਸੰਘਰਸ਼ ਸ਼ੁਰੂ ਕੀਤਾ। ਸ਼ਾਹੂ ਜੀ ਮਹਾਰਾਜ ਨੇ ਉਸ ਸੰਘਰਸ਼ ਨੂੰ ਅੱਗੇ ਤੋਰਿਆ। ਡਾਕਟਰ ਅੰਬੇਡਕਰ ਨੇ ਇਸ ਸੰਘਰਸ਼ ਨੂੰ ਇੱਕ ਲੰਬਾ ਸਮੇਂ ਤੱਕ ਸੰਘਰਸ਼ ਲੜਿਆ ਔਰ ਯੁੱਧ ਕੀਤਾ ਤਾਂ ਕਿ ਬਹੁਜਨ ਸਮਾਜ ਨੂੰ ਇਹ ਸਿੱਖਿਆ ਦਾ ਔਰ ਵਿੱਦਿਆ ਦਾ ਜਿਹੜਾ ਅਧਿਕਾਰ ਆ ਉਹ ਮਿਲ ਸਕੇ। ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ। ਇਸ ਆਜ਼ਾਦੀ ਤੋਂ ਬਾਅਦ ਇਸ ਸੰਘਰਸ਼ ਦੇ ਸਦਕਾ, ਇਸ ਡਾਕਟਰ ਅੰਬੇਡਕਰ ਨੇ ਜੋ ਸਾਨੂੰ ਅਧਿਕਾਰ ਲੈ ਕੇ ਦਿੱਤਾ, ਉਹਦੇ ਸਦਕਾ ਬਹੁਜਨ ਸਮਾਜ ਦਾ ਇੱਕ ਵੱਡਾ ਹਿੱਸਾ ਸਮਰਿੱਧ ਹੋ ਗਿਆ, ਪੜ੍ਹ ਲਿਖ ਗਿਆ ਔਰ ਉਹਨਾਂ ਨੇ ਕਈ ਸਾਰੀਆਂ ਡਿਗਰੀਆਂ ਕਰ ਲਈਆਂ, ਨੌਕਰੀਆਂ ਕਰਨ ਲੱਗੇ ਔਰ ਅਮੀਰ ਹੋ ਗਏ। ਇਸ ਵੱਡੇ ਹਿੱਸੇ ਨੇ ਕੁੱਲੀਆਂ ਤੋਂ ਲੈ ਕੇ ਕੋਠੀਆਂ ਤੱਕ ਦਾ ਇੱਕ ਲੰਬਾ ਸਫ਼ਰ ਜਿਹੜਾ ਹੈ ਉਹ ਤੈਅ ਕਰ ਲਿਆ। ਇਹ ਕਾਰਾਂ ਦੇ ਮਾਲਕ ਹੋ ਗਏ, ਰੱਜ ਕੇ ਰੋਟੀ ਖਾਣ ਲੱਗੇ ਔਰ ਕਿੱਥੇ ਪਿੰਡਾਂ ਤੋਂ ਬਾਹਰ ਰਹਿੰਦੇ ਹੁੰਦੇ ਸੀਗੇ, ਕਿੱਥੇ ਸ਼ਹਿਰਾਂ ਦੇ ਪੌਸ਼ ਏਰੀਏ ਵਿੱਚ ਇਹਨਾਂ ਨੇ ਆਪਣੀਆਂ ਕੋਠੀਆਂ ਪਾ ਲਈਆਂ, ਕਿੱਥੇ ਇਹਨਾਂ ਨੂੰ ਫਟੇ ਪੁਰਾਣੇ ਕੱਪੜੇ ਜਿਹੜੇ ਆ ਉਹ ਪਾਉਣ ਲਈ ਮਜਬੂਰ ਕੀਤਾ ਜਾਂਦਾ ਸੀ, ਕਿੱਥੇ ਇਹ ਕਾਰਾਂ ਵਿੱਚ ਘੁੰਮਣ ਲੱਗ ਗਏ। ਪਰ ਅਫਸੋਸ ਦੀ ਗੱਲ ਇਹ ਹੈ ਕਿ ਇਹ ਜਿਹੜਾ ਵੱਡਾ ਹਿੱਸਾ ਸੀ, ਜਿਹੜਾ ਹਿੱਸਾ ਅ, ਸਮਾਜ ਦਾ ਸਮਰਿੱਧ ਹੋਇਆ, ਜਿਹੜੇ ਹਿੱਸੇ ਨੇ ਡਾਕਟਰ ਅੰਬੇਡਕਰ ਦੇ ਸੰਘਰਸ਼ ਸਦਕਾ ਡਿਗਰੀਆਂ ਲਈਆਂ, ਨੌਕਰੀਆਂ ਲਈਆਂ ਔਰ ਅਮੀਰ ਹੋਇਆ, ਉਹ ਹਿੱਸਾ ਉਹਨਾਂ ਰਹਿਬਰਾਂ ਨੂੰ ਜਿਨ੍ਹਾਂ ਦੇ ਸੰਘਰਸ਼ ਸਦਕਾ ਇਹ ਸਾਰੇ ਅਧਿਕਾਰ ਮਾਣ ਰਹੇ ਆ, ਉਹਨਾਂ ਰਹਿਬਰਾਂ ਨੂੰ ਵਿਸਾਰ ਗਿਆ, ਉਹਨਾਂ ਨੂੰ ਭੁੱਲ ਗਿਆ। ਜੇ ਮੈਂ ਉੱਨੀ ਸੌ ਨੱਬੇ ਤੋਂ ਬਾਅਦ ਪੈਦਾ ਹੋਈ ਇੱਕ ਨਵੀਂ ਪੀੜ੍ਹੀ ਦੀ ਗੱਲ ਕਰਾਂ, ਇਹ ਜਿਹੜੀ ਨਵੀਂ ਪੀੜ੍ਹੀ ਹੈ ਇਹਨਾਂ ਨੇ ਕਿਤੇ ਨਾ ਕਿਤੇ ਡਾਕਟਰ ਅੰਬੇਡਕਰ ਦਾ ਨਾਮ ਤਾਂ ਸੁਣਿਆ ਹੁੰਦਾ ਹੈ, ਪਰ ਉਹਦੇ ਬਾਰੇ ਕੁਝ ਖਾਸ ਪੜ੍ਹਿਆ ਨਹੀਂ ਹੁੰਦਾ, ਸਿਰਫ ਨਾਂ ਸੁਣਿਆ ਹੁੰਦਾ। ਪਰ ਬਾਕੀ ਜਿਹੜੇ ਰਹਿਬਰ ਆ, ਜਿਵੇਂ ਕਿ ਜੋਤੀਬਾ ਫੁੱਲੇ, ਜਿਵੇਂ ਕਿ ਸਵਿਤਰੀਬਾਈ ਫੁੱਲੇ, ਸ਼ਾਹੂ ਜੀ ਮਹਾਰਾਜ, ਈਵਨ ਕਾਂਸ਼ੀ ਰਾਮ, ਇਹਨਾਂ ਬਾਰੇ ਇਸ ਨਵੀਂ ਪੀੜ੍ਹੀ ਨੂੰ ਕੁਝ ਨਹੀਂ ਪਤਾ ਹੁੰਦਾ। ਸਾਡੇ ਦੇਸ਼ ਦਾ ਜਿਹੜਾ ਐਜੂਕੇਸ਼ਨ ਸਿਸਟਮ ਆ, ਪਿਛਲੇ ਸੱਤਰ ਪਝੱਤਰ ਸਾਲਾਂ ਤੋਂ ਇਸ ਐਜੂਕੇਸ਼ਨ ਸਿਸਟਮ ਨੇ ਜਿਹੜੇ ਪੜ੍ਹਨ ਵਾਲਾ ਇੱਕ ਤਬਕਾ ਆ ਇਸ ਸਮਾਜ ਦਾ, ਉਹਨੂੰ ਸਾਡੇ ਰਹਿਬਰਾਂ ਤੋਂ ਜਾਣਬੁੱਝ ਕੇ ਦੂਰ ਰੱਖਿਆ। ਇਹਨਾਂ ਨੇ ਸਿਲੇਬਸ ਦੇ ਵਿੱਚ ਉਹਨਾਂ ਬਾਰੇ ਕੁਝ ਪਾਇਆ ਹੀ ਨਹੀਂ ਤਾਂ ਕਿ ਲੋਕ ਉਹਨਾਂ ਬਾਰੇ ਪੜ੍ਹ ਹੀ ਨਾ ਸਕਣ। ਤਾਂ ਹੀ ਕਰਕੇ ਜਿਹੜੀ ਨਵੀਂ ਪੀੜ੍ਹੀ ਆ, ਇਹਨਾਂ ਨੂੰ ਜਿਹੜੇ ਸਾਡੇ ਰਹਿਬਰ ਆ ਉਹਨਾਂ ਬਾਰੇ ਕੁਝ ਨਹੀਂ ਪਤਾ, ਉਹਨਾਂ ਬਾਰੇ ਜ- ਮਾੜੀ ਮੋਟੀ ਵੀ ਜਾਣਕਾਰੀ ਨਹੀਂ ਹੈਗੀ, ਕਿਉਂਕਿ ਇਹਨਾਂ ਨੂੰ ਪੜ੍ਹਾਇਆ ਹੀ ਨਹੀਂ ਜਾਂਦਾ। ਪਰ ਇਹ ਸਾਡੇ ਬੜਿਆਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਜਿਹੜਾ ਬਹੁਜਨ ਸਮਾਜ ਦੇ ਜਿਹੜੇ ਬੱਚੇ ਆ, ਇਹਨਾਂ ਨੂੰ ਅਸੀਂ ਆਪਣੇ ਰਹਿਬਰਾਂ ਬਾਰੇ ਦੱਸੀਏ, ਇਹਨਾਂ ਨੂੰ ਮੋਟੀਵੇਟ ਕਰੀਏ ਕਿ ਉਹਨਾਂ ਬਾਰੇ ਪੜ੍ਹਨ, ਇਹਨਾਂ ਨੂੰ ਦੱਸੀਏ ਕਿ ਜੋਤੀਬਾ ਫੁੱਲੇ ਕੌਣ ਸੀ, ਸ਼ਾਹੂ ਜੀ ਮਹਾਰਾਜ ਕੌਣ ਸੀ। ਇਹਨਾਂ ਨੂੰ ਪਤਾ ਲੱਗੇ ਕਿ ਜਿਹੜਾ ਇੱਕ ਸੰਘਰਸ਼ ਹੈ ਉਹ ਕਿੱਡਾ ਲੰਬਾ ਚੱਲਿਆ ਔਰ ਕਿੱਡਾ ਦੁਖਦਾਇਕ ਸੀਗਾ। ਉਹ ਸੰਘਰਸ਼ ਦੇ ਸਦਕਾ ਹੀ ਅੱਜ ਚਾਰ ਚਾਰ ਡਿਗਰੀਆਂ ਕਰ ਰਹੇ ਆ, ਬੜੀ ਬੜੀ ਕੰਪਨੀਆਂ 'ਚ ਨੌਕਰੀਆਂ ਕਰ ਰਹੇ ਆ ਔਰ ਕੋਠੀਆਂ ਕਾਰਾਂ ਦੇ ਮਾਲਕ ਬਣ ਰਹੇ ਆ। ਉਹ ਸੰਘਰਸ਼ ਬਾਰੇ ਇਹਨਾਂ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ। Thank you.